ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ। ਇਸ ਵੇਲੇ ਮੈਂ ਖੜ੍ਹਾ ਜੀ ਕੁਰਾਲੀ ਮੋਰਿੰਡਾ ਰੋਡ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਨੂੰ ਮੋਰਿੰਡਾ ਹੈ ਤੇ ਇੱਧਰਲੇ ਪਾਸੇ ਤੋਂ ਕੁਰਾਲੀ ਤੋਂ ਰੋਡ ਆ ਰਿਹਾ ਹੈ। ਚਤਾਮਲਾ ਪਿੰਡ ਹੈ ਜਿੱਥੇ ਮੈਂ ਖੜ੍ਹਾ ਇਸ ਵੇਲੇ, ਔਰ ਇੱਥੇ ਮੈਂ ਤੁਹਾਨੂੰ ਇੱਕ ਥਾਂ ਦਿਖਾਉਣੀ ਹੈ। ਆਹ ਦੇਖੋ ਤੁਸੀਂ, ਬਹੁਤ ਵੱਡਾ ਇੱਕ ਜਿਹੜਾ ਹੈ ਬਰੋਟਾ ਦੇਖ ਪਾ ਰਹੇ ਹੋ, ਔਰ ਇਹਦੇ ਬਰੋਟੇ ਦੇ ਪਿਛਲੇ ਪਾਸੇ ਇੱਕ ਸਥਾਨ ਹੈ ਬਹੁਤ ਪੁਰਾਣਾ। ਇਹਦਾ ਇਤਿਹਾਸ ਕੁਛ ਬਾਮਨਾੜਾ ਪਿੰਡ ਹੈ ਨਾਲ ਹੀ, ਉਹਦੇ ਨਾਲ ਜੁੜਦਾ ਹੈ। ਉੱਥੋਂ ਦੇ ਇੱਕ ਵਪਾਰੀ ਸਨ ਗੋਕਲ ਚੰਦ ਜੀ। ਗੋਕਲ ਚੰਦ ਜਿਹੜਾ ਹੈ ਉਹ ਕਪਾਹ ਦਾ ਵਪਾਰੀ ਸੀਗਾ। ਗੋਕਲ ਚੰਦ ਬਾਮਨਾੜੇ ਪਿੰਡ ਤੋਂ ਕਪਾਹ ਦਾ ਕੰਮ ਸੀ ਉਹਦਾ। ਕਹਿੰਦੇ ਨੇ ਵੀ ਗੱਡੇ ਚੱਲਦੇ ਸੀ, ਗੱਡਿਆਂ 'ਤੇ ਉਦੋਂ ਕਪਾਹ ਜਿਹੜੀ ਹੈ ਦਿੱਲੀ ਵੱਲ ਨੂੰ ਰਵਾਨਾ ਹੁੰਦੀ ਸੀ। ਔਰ ਇਹ ਸਥਾਨ ਉਹਨਾਂ ਨੇ ਬਣਵਾਇਆ ਸੀਗਾ, ਜਿਹੜੇ ਵਪਾਰੀ ਸੀਗੇ, ਜਿਹੜੇ ਗੱਡਿਆਂ 'ਤੇ ਆਉਂਦੇ ਸੀਗੇ, ਉਹਨਾਂ ਦੇ ਰੁਕਣ ਨੂੰ ਠਹਿਰਨ ਦਾ ਇੰਤਜ਼ਾਮ ਬਣਾਇਆ ਸੀਗਾ ਕਿ ਇੱਥੇ ਉਹ ਪੜਾਅ ਕਰ ਸਕਣ। ਔਰ ਇੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਖੂਹ ਹੈ, ਪੁਰਾਣਾ ਖੂਹ ਹੈ। ਇਸ ਨੂੰ ਢੱਕਿਆ ਹੈ ਉੱਪਰੋਂ, ਕੋਈ ਜਾਨਵਰ ਵਗੈਰਾ ਨਾ ਗਿਰ ਜਾਏ। ਪ੍ਰੋਪਰ ਤਾਂ ਨਹੀਂ ਢੱਕਿਆ, ਪਰੰਤੂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹਦੇ ਵਿੱਚ ਸਰਹੰਦੀ ਇੱਟ ਲੱਗੀ ਹੋਈ ਹੈ। ਸਰਹੰਦੀ ਇੱਟ ਦਾ ਖੂਹ ਹੈ ਔਰ ਕਾਫੀ ਡੂੰਘਾ ਖੂਹ ਹੈ, ਕਾਫੀ ਡੂੰਘਾ ਖੂਹ ਹੈ। ਉੱਪਰੋਂ ਪ੍ਰੋਪਰ ਬੰਦ ਨਹੀਂ ਹੈ। ਔਰ ਇਹਦੇ ਪਿਛਲੇ ਪਾਸੇ ਆਹ ਸਰਾਂ ਹੈ ਪ੍ਰਾਚੀਨ। ਦੇਖੋ ਤੁਸੀਂ ਕਿਸ ਤਰੀਕੇ ਦੇ ਦਰਵਾਜ਼ੇ, ਔਰ ਬਾਹਰਲੇ ਪਾਸੇ ਆਲੇ ਵੀ ਹਨ। ਔਰ ਆ ਦੇਖੋ ਤੁਸੀਂ ਸਰਹੰਦੀ ਇੱਟਾਂ ਦਾ ਇਹ ਖੰਡਰ ਗਵਾਹੀ ਦੇ ਰਿਹਾ ਉਸ ਸਮੇਂ ਦੀ ਜਦੋਂ ਗੋਕਲ ਚੰਦ ਜੀ ਨੇ ਇਸ ਨੂੰ ਬਣਾਇਆ ਸੀ। ਆਹ ਆਲੇ ਦੇਖੋ ਜੀ, ਮਿਸਤਰੀ ਨੇ ਬਹੁਤ ਵਧੀਆ ਡਿਜ਼ਾਈਨ ਪਾਇਆ ਔਰ ਆਲਾ ਜਿਹੜਾ ਬਣਿਆ ਹੋਇਆ। ਹੁਣ ਮੈਂ ਅੰਦਰੋਂ ਦੀ ਵੀ ਤੁਹਾਨੂੰ ਦਿਖਾਉਂਦਾ ਇਸ ਸਥਾਨ ਨੂੰ। ਅੱਜ ਕੱਲ੍ਹ ਇਹ ਵੀਰਾਨ ਹੈ, ਕੋਈ ਇਹਦੀ ਖਬਰਸਾਰ ਲੈਣ ਵਾਲਾ ਨਹੀਂ ਹੈ। ਆਹ ਦੇਖੋ ਜੀ, ਉੱਪਰਲੇ ਪਾਸੇ ਛੱਤ ਗਵਾਹੀ ਦਿੰਦੀ ਹੈ ਉਸ ਪੁਰਾਣੇ ਸਮੇਂ ਦੀ। ਚਿਣ ਚਿਣ ਕੇ ਸਰਹੰਦੀ ਇੱਟ ਜਿਹੜੀ ਹੈ ਇਹਦੇ 'ਚ ਲੱਗੀ ਹੈ ਔਰ ਲੋਹੇ ਦੀ ਸਪੋਰਟ ਜਿਹੜੀ ਹੈ ਉਹ ਥਾਂ ਥਾਂ 'ਤੇ ਲੱਗੀ ਹੈ। ਇੱਧਰਲੇ ਪਾਸੇ ਇੱਕ ਦਰਵਾਜ਼ਾ ਜਾ ਰਿਹਾ ਹੈ ਔਰ ਇਹ ਦਰਵਾਜ਼ਾ ਜਿਹੜਾ ਹੈ ਅੱਗੇ ਜਾਂਦਾ, ਜਿੱਥੇ ਸਾਹਮਣੇ ਤੁਸੀਂ ਦੇਖ ਪਾ ਰਹੇ ਹੋ ਆਲੇ ਬਣੇ ਹਨ। ਔਰ ਇੱਥੇ ਫਿਰ ਇਹ ਛੱਤ ਉਸੇ ਤਰ੍ਹਾਂ ਹੀ ਸਰਹੰਦੀ ਇੱਟ ਦੀ। ਦਰਖਤ ਕੋਈ ਲੱਗਾ ਹੈ ਨਾਲ ਬਰੋਟਾ ਇੱਧਰਲੇ ਪਾਸੇ ਵੀ, ਜਿਸ ਦੀਆਂ ਜੜ੍ਹਾਂ ਤੁਸੀਂ ਦੇਖ ਪਾ ਰਹੇ ਹੋ ਥੱਲੇ ਨੂੰ ਆ ਰਹੀਆਂ ਹਨ ਉੱਪਰੋਂ ਦੀ। ਉੱਪਰ ਵੀ ਕੁਛ ਥੋੜ੍ਹਾ ਜਿਹਾ ਬੈਠਣ ਨੂੰ ਸਥਾਨ ਬਣਿਆ ਸੀਗਾ। ਔਰ ਆਹ ਦੇਖੋ, ਇੱਟਾਂ ਗਵਾਹੀ ਦਿੰਦੀਆਂ ਹਨ ਸਰੋਤਿਓ ਉਸ ਸਮੇਂ ਦੀਆਂ। ਕਿਸੇ ਸਮੇਂ ਇਹ ਸਥਾਨ ਕਿਹਾ ਜਾਂਦਾ ਕਿ ਆਬਾਦ ਸੀ ਔਰ ਇੱਥੇ ਬਹੁਤ ਰੌਣਕ ਹੁੰਦੀ ਸੀ। ਇਹ ਜਿਹੜਾ ਖੂਹ ਤੁਹਾਨੂੰ ਦਿਖਾਇਆ, ਪਾਣੀ ਦੀ ਵਰਤੋਂ ਇਸ ਖੂਹ ਦੇ ਵੀ ਹੁੰਦੀ ਸੀ ਔਰ ਜਿਹੜੇ ਵਪਾਰੀ ਸੀਗੇ ਕਪਾਹ ਦੇ, ਉਹ ਰੁਕਦੇ ਸਨ ਇੱਥੇ ਉਹਨਾਂ ਦੇ ਵਿਸ਼ਰਾਮ ਲਈ ਅਤੇ ਉਹਨਾਂ ਦੇ ਲਈ ਦੱਸਿਆ ਜਾਂਦਾ ਹੈ ਕਿ ਖਾਣ ਪੀਣ ਦਾ ਪ੍ਰਬੰਧ ਪੂੜੀਆਂ ਛੋਲੇ ਜਾਂ ਕੁਝ ਹੋਰ ਜਿਹੜਾ ਨਾਸ਼ਤਾ ਪਾਣੀ, ਉਹਦਾ ਇੱਥੇ ਬਕਾਇਦਾ ਪ੍ਰਬੰਧ ਹੁੰਦਾ ਸੀਗਾ। ਉੱਪਰਲੇ ਪਾਸੇ ਕਮਰਾ ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਉਂਦਾ, ਬੈਠਕ ਟਾਈਪ ਬਣਿਆ ਹੋਇਆ। ਔਰ ਇਹ ਸਥਾਨ ਜਿਹੜਾ ਹੈ ਕਾਫੀ ਪ੍ਰਾਚੀਨ। ਇੱਧਰਲੇ ਪਾਸਿਓਂ ਵੀ ਮੈਂ ਤੁਹਾਨੂੰ ਘੁੰਮ ਕੇ ਦਿਖਾਉਂਦਾ ਥੋੜ੍ਹਾ ਜਿਹਾ। ਆਹ ਦੇਖੋ ਜੀ ਬਰੋਟਾ, ਬਰੋਟਾ ਜ਼ਮੀਨ ਵਿੱਚ ਘੱਟ ਹੈ, ਦੀਵਾਰ ਵਿੱਚ ਜ਼ਿਆਦਾ ਹੈ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦਾ, ਆਹ ਤਾਂ ਹੈ ਜ਼ਮੀਨ ਵਿੱਚ ਇਹਦੀਆਂ ਜੜ੍ਹਾਂ ਗਈਆਂ ਹੋਈਆਂ, ਪਰੰਤੂ ਅੱਗੇ ਜਿੱਦਾਂ ਅਸੀਂ ਉੱਪਰ ਨੂੰ ਜਾਂਦੇ ਹਾਂ ਤਾਂ ਦੀਵਾਰ ਦੇ ਵਿੱਚ ਤਣਾ ਇਹਦਾ ਇੱਥੋਂ ਦੀ ਸ਼ੁਰੂ ਹੁੰਦਾ, ਉੱਪਰੋਂ ਜਾ ਕੇ ਇਸ ਪਾਸਿਓਂ ਦੀ। ਆਲਮੋਸਟ ਤੁਸੀਂ ਕਹਿ ਸਕਦੇ ਹੋ ਕਿ ਤਣਾ ਦੀਵਾਰ ਤੋਂ ਹੀ ਸ਼ੁਰੂ ਹੋਇਆ ਹੈ। ਮੈਂ ਹੋਰ ਵੀ ਜ਼ਿਆਦਾ ਤਰੀਕੇ ਨਾਲ ਤੁਹਾਨੂੰ ਵਧੀਆ ਜ਼ੂਮ ਕਰਕੇ ਦਿਖਾਉਂਦਾ ਜੀ। ਆਹ ਦੇਖੋ ਜੀ, ਆਹ ਹੈ। ਔਰ ਜੇਕਰ ਪਿੱਛੇ ਹੋਰ ਜਾਂਦੇ ਹਾਂ ਤਾਂ ਪਿਛਲੇ ਪਾਸੇ ਤੋਂ ਇਹ ਇਮਾਰਤ ਜਿਹੜੀ ਹੈ ਇਸ ਤਰੀਕੇ ਦੀ ਦਿਖਦੀ ਹੈ। ਆਹ ਦੇਖੋ ਜੀ, ਉੱਪਰਲੇ ਚੁਬਾਰੇ ਦੀ ਜਿਹੜੀ ਮੈਂ ਗੱਲ ਕੀਤੀ ਸੀ ਤੁਹਾਨੂੰ ਦਿਖਾਇਆ ਨਾ ਅੰਦਰੋਂ ਦੀ, ਇਸ ਤਰੀਕੇ ਦਾ ਬਣਿਆ। ਹਾਲਾਂਕਿ ਉੱਪਰ ਪਹੁੰਚਿਆ ਨਹੀਂ ਜਾ ਸਕਦਾ, ਪਰੰਤੂ ਜਿੱਥੇ ਤੱਕ ਮੇਰਾ ਕੈਮਰਾ ਜਾਂਦਾ ਮੈਂ ਤੁਹਾਨੂੰ ਦਿਖਾਉਂਦਾ। ਆਹ ਦੇਖੋ ਜੀ, ਇੱਕ ਅੰਦਰਲੇ ਪਾਸੇ ਵਾਲਾ ਕਮਰਾ ਹੈ। ਆਹ ਦੇਖੋ ਜੀ, ਆਹ ਅੰਦਰੋਂ ਦੀ ਇਸ ਤਰੀਕੇ ਦੀ ਇਹ ਇਮਾਰਤ ਸੀ। ਤਾਂ ਹੁਣ ਚੱਲਦੇ ਹਾਂ ਅਗਲੇ ਪਾਸੇ ਵੀ ਜੀ। ਸੋ ਜਿਹਨੂੰ ਕਿਸੇ ਨੂੰ, ਸਾਡੇ ਵਿਊਅਰ ਨੂੰ, ਸਬਸਕ੍ਰਾਈਬਰ ਨੂੰ, ਫੋਲੋਅਰ ਨੂੰ ਇਸ ਏਰੀਏ ਦੀ ਜਾਣਕਾਰੀ ਹੈ ਹੋਰ ਵੀ ਜ਼ਿਆਦਾ, ਕਿਉਂਕਿ ਅਸੀਂ ਇੱਕ ਵਲੌਗ ਕੀਤਾ ਸੀਗਾ, ਬਾਮਨਾੜਾ ਪਿੰਡ ਨਾਲ ਹੀ ਹੈ ਇੱਥੋਂ, ਉੱਥੇ ਤੋਂ ਸਾਨੂੰ ਗੋਕਲ ਚੰਦ ਜੀ ਦੀ ਜਿਹੜੀ ਹਵੇਲੀ ਸੀ, ਅਸੀਂ ਉਹ ਵੀ ਉਸ ਵਲੌਗ ਵਿੱਚ ਦਿਖਾਈ ਸੀ। ਉਹ ਉੱਥੋਂ ਦੇ ਹੀ ਵਸਨੀਕ ਸਨ ਔਰ ਉਹਨਾਂ ਨੇ ਜਿਹੜਾ ਹੈ ਕਪਾਹ ਦਾ ਵਪਾਰ ਉਹ ਕਰਦੇ ਸਨ। ਇਸ ਸਥਾਨ ਨੂੰ ਉਹਨਾਂ ਨੇ ਬਣਵਾਇਆ ਸੀ ਇੱਕ ਰਾਹਗੀਰਾਂ ਦੇ ਲਈ, ਉਹਨਾਂ ਵਪਾਰੀਆਂ ਦੇ ਲਈ ਰੁਕਣਗਾਹ ਜਿਹਨੂੰ ਕਹਿ ਸਕਦੇ ਹਾਂ। ਇੱਥੇ ਉਹ ਵਪਾਰੀ ਠਹਿਰਦੇ ਸਨ। ਇੱਕ ਕਮਰਾ ਇਸ ਪਾਸੇ ਵੀ ਹੈ, ਇੱਥੇ ਵੀ ਮੈਂ ਤੁਹਾਡੀ ਝਾਤ ਮਰਾਉਂਦਾ ਹਾਂ। ਆਹ ਵੇਖੋ ਜੀ, ਆਹ ਉਸੇ ਬਰੋਟੇ ਦੀਆਂ ਜੜ੍ਹਾਂ ਘੁੰਮ ਘੁੰਮ ਕੇ ਇਹਨੂੰ ਲਪੇਟ ਰਹੀਆਂ ਹਨ, ਅੰਦਰੋਂ ਦੀ ਵੀ ਕਮਰਿਆਂ ਤੱਕ ਪਹੁੰਚ ਗਈਆਂ ਹਨ, ਦੀਵਾਰਾਂ ਤੱਕ ਪਹੁੰਚ ਗਈਆਂ ਹਨ। ਆਹ ਦੇਖੋ, ਇੱਥੇ ਤੋਂ ਵੀ ਜੜ੍ਹ ਜਿਹੜੀ ਹੈ ਅੰਦਰੋਂ ਦੀ ਆਈ ਹੋਈ ਹੈ। ਔਰ ਇੱਧਰਲੇ ਪਾਸੇ ਆ ਦੇਖੋ ਜੀ, ਇੱਥੇ ਏਰੀਆ ਥੋੜ੍ਹਾ ਖਤਰਨਾਕ ਵੀ ਹੈ, ਸੱਪ ਦੀ ਕੰਜ ਜਿਹੜੀ ਹੈ ਉਹ ਇੱਥੇ ਹੈਗੀ ਹੈ। ਔਰ ਅੰਦਰੋਂ ਫਿਰ ਵੀ ਮੈਂ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਿੰਦਾ ਜੀ। ਆਹ ਹੈ ਉਹ ਸਥਾਨ।
ਵੀਰਾਨ ਸਥਾਨ ਪਿਆ, ਅੱਜ ਕੱਲ੍ਹ ਇੱਥੇ ਕੋਈ ਨਹੀਂ ਆਉਂਦਾ। ਔਰ ਸਰਕਾਰਾਂ ਨੂੰ ਚਾਹੀਦਾ ਹੈ, ਕੋਈ ਵੀ ਵਿਭਾਗ ਜਿਹੜਾ ਹੈ ਇਸ ਪਾਸੇ ਨੂੰ, ਜਿਹਦੇ ਅਧਿਕਾਰ ਖੇਤਰ ਵਿੱਚ ਇਹ ਗੱਲ ਆਉਂਦੀ ਹੈ, ਕਿ ਇਹਦੇ ਰੱਖ ਰਖਾਵ ਬਾਰੇ ਕੁਛ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਤਾਂ ਇਹ ਧਰੋਹਰ ਹੈ, ਪੁਰਾਣੀ ਵਿਰਾਸਤ ਹੈ, ਇਸ ਨੂੰ ਰੋਕਿਆ ਬਚਾਇਆ ਜਾ ਸਕਦਾ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਗੋਕਲ ਚੰਦ ਜੀ ਦੁਆਰਾ ਕਿਸੇ ਸਮੇਂ ਬਣਾਏ ਇਸ ਸਥਾਨ ਬਾਰੇ ਜਾਣਕਾਰੀ ਮਿਲ ਸਕੇ। ਸੋ ਆਹ ਸਥਾਨ ਤੁਹਾਨੂੰ ਸਾਰਾ ਮੈਂ ਅੰਦਰੋਂ ਦੀ ਦਿਖਾਇਆ। ਪਿੰਡ ਚਤਾਮਲਾ ਹੈ, ਕੁਰਾਲੀ ਮੋਰਿੰਡਾ ਰੋਡ ਦੇ ਉੱਤੇ ਹੈ। ਔਰ ਇੱਥੇ ਦੱਸਦੇ ਨੇ ਕਿ ਇੱਕ ਪੱਥਰ ਲੱਗਾ ਸੀ, ਮੈਨੂੰ ਕਿਸੇ ਨੇ ਦੱਸਿਆ ਸੀ, ਪਿੰਡ ਬਮਨਾੜੇ ਤੋਂ ਹੀ ਨੇ ਭੁਪਿੰਦਰ ਸਿੰਘ ਜੀ, ਉਹਨਾਂ ਨੇ ਦੱਸਿਆ ਸੀ ਵੀ ਇੱਥੇ ਇੱਕ ਪੱਥਰ ਸੀਗਾ ਜਿਹੜਾ ਕਿ ਹੁਣ ਤੋੜ ਦਿੱਤਾ ਗਿਆ ਹੈ, ਟੁੱਟ ਗਿਆ ਹੈ। ਜਾਂ ਇੱਥੇ ਲਿਖਿਆ ਹੋਇਆ ਸੀਗਾ ਕਿ ਇਹ ਸਥਾਨ ਉੱਨੀ ਸੌ ਸੱਤ ਨੂੰ ਇਸ ਦੀ ਉਸਾਰੀ ਕੀਤੀ ਗਈ ਸੀ। ਚਤਾਮਲਾ ਪਿੰਡ ਕੁਰਾਲੀ ਮੋਰਿੰਡਾ ਰੋਡ 'ਤੇ ਇਹ ਸਥਾਨ ਜਿਹੜਾ ਮੈਂ ਤੁਹਾਨੂੰ ਦਿਖਾਇਆ, ਜਿੰਨੀ ਜਾਣਕਾਰੀ ਮੈਨੂੰ ਸੀ, ਅਸੀਂ ਬਮਨਾੜੇ ਪਿੰਡ ਦਾ ਇੱਕ ਵਲੋਗ ਕਰਿਆ ਸੀ, ਉੱਥੋਂ ਮਿਲੀ ਆ। ਕੁਛ ਬਾਈ ਜੀ ਹੋਰੀ ਇੱਥੇ ਖੜ੍ਹੇ ਨੇ, ਇਹਨਾਂ ਨਾਲ ਵੀ ਦੇਖਦੇ ਹਾਂ ਗੱਲਬਾਤ ਕਰਕੇ। ਹਾਂਜੀ ਬਾਈ ਜੀ, ਕਿਆ ਨਾਂ ਤੁਹਾਡਾ?
ਰਣਵੀਰ ਸਿੰਘ।
ਰਣਵੀਰ ਜੀ, ਕਿਹੜਾ ਪਿੰਡ ਆ ਤੁਹਾਡਾ?
ਚਤਾਮਲਾ।
ਚਤਾਮਲੇ ਦੇ ਹੀ ਹੋ ਤੁਸੀਂ?
ਹਾਂਜੀ।
ਇਹ ਸਥਾਨ ਕਾਫੀ ਪ੍ਰਾਚੀਨ ਹੈ, ਕੀ ਇਹਦੇ ਬਾਰੇ ਚ ਜਾਣਕਾਰੀ ਹੈ ਤੁਹਾਨੂੰ?
ਇਹ ਸਰ ਜੀ, ਇਹ ਬਹੁਤ ਪੁਰਾਣਾ ਹੈ, ਸਾਡੇ ਆਪਣੇ ਸੋਝੀ ਦੇ ਵੀ ਇਹ ਹੈ ਰੈਣ ਬਸੇਰਾ।
ਅੱਛਾ, ਤੁਸੀਂ ਬਜ਼ੁਰਗਾਂ ਤੋਂ ਇਹਦੇ ਬਾਰੇ ਸੁਣਿਆ।
ਇਹ ਰੈਣ ਬਸੇਰਾ ਬਣਾਇਆ ਹੋਇਆ ਜੀ, ਕੋਈ ਵੀ ਉਰੇ ਆਉਂਦਾ ਸੀ, ਕੋਈ ਜਾਂਦਾ ਰਾਹੀ ਜਾਂ ਕੋਈ ਗੱਡੇ ਜਾਂਦੇ ਤੇ ਆਲੇ ਦੁਆਲੇ ਇਹ ਉਹਨਾਂ ਦਾ ਰਹਿਣੇ ਨੂੰ ਠੀਆ ਬਣਾਇਆ ਹੋਇਆ ਸੀ।
ਕਿਹਨੇ ਬਣਾਇਆ ਸੀਗਾ?
ਇਹ ਆ ਆਪਣੇ ਸ਼ਾਹ ਜੀ ਇਸੇ ਇਹਨਾਂ ਦਾ ਬਬਨਾੜੇ ਤੋਂ।
ਗੋਕਲ ਚੰਦ ਜੀ, ਸ਼ਾਹ ਜੀ ਕਹਿੰਦੇ ਸੀ ਉਹਨਾਂ ਨੂੰ।
ਗੋਗਾ, ਹਾਂ। ਸ਼ਾਹ ਸ਼ਾਹ।
ਅੱਛਾ, ਉਹਨਾਂ ਦਾ ਕੰਮ ਸੀ ਕਪਾਹ ਦਾ।
ਹਾਂ, ਇਹ ਵਾ ਉਹਨਾਂ ਨੇ ਇਹ ਬਣਾਇਆ ਵਾ ਸੀ, ਆ ਕੂਈ ਸੀ ਇੱਥੇ ਪਾਣੀ ਵਾਲੀ।
ਅੱਛਾ, ਆ ਖੂਹ ਬਾਰੇ ਕੀ ਜਾ- ਦ- ਦੱਸੋ ਜਰਾ ਥੋੜ੍ਹੀ ਜਾਣਕਾਰੀ।
ਇਹ ਇੱਥੇ ਬਸ ਪਾਣੀ ਪਾਣੀ ਪਿਲਾਉਂਦੇ ਹੁੰਦੇ ਜੀ।
ਹਾਂਜੀ, ਅੱਛਾ, ਪਾਣੀ ਵਾਸਤੇ ਖੂਹੀ ਸੀਗੀ ਇਹ।
ਹਾਂ ਜੀ, ਬਸ ਇੱਕ ਉਹ ਪਰਾਤ ਪਾ ਕੇ ਸ਼ੱਕਰ ਦੀ ਮੁੱਠੀ ਉਹਨਾਂ ਨੂੰ ਦੇਣੀ ਖਿਲਾਉਣੀ ਸ਼ੱਕਰ ਦੀ ਉਹਨਾਂ ਨੂੰ ਦੇਣਾ, ਪਾਣੀ ਪਿਲਾਉਣਾ, ਮੁੱਠੀ ਇੱਕ ਦੇ ਦੇਣੀ ਉਹਨਾਂ ਨੇ।
ਨਹੀਂ, ਕਿੱਦਾਂ ਕਿੱਦਾਂ ਪਰਾਤ ਕਿੱਦਾਂ? ਹਾਂ, ਸ਼ੱਕਰ ਤੇ ਵਿੱਚ ਕਿਆ ਘਿਓ ਰਲਾਇਆ ਹੁੰਦਾ ਸੀ?
ਕਾਂ ਬੈ ਇੱਕਣੇ
ਅੱਛਾ, ਸ਼ੱਕਰ ਦਿੰਦੇ ਸੀ ਤੇ ਨਾਲੇ ਪਾਣੀ ਪਿਲਾ ਦਿੰਦੇ ਸੀਗੇ।
ਪਾਣੀ ਪਿਲਾਉਂਦੇ ਸੀ ਆਹ ਜੀ।
ਉਹ ਇੱਕ ਮੁੱਠੀ। ਇਹ ਕਹਿੰਦੇ ਤੁਹਾਨੂੰ ਕਿਹਨੇ ਗੱਲ ਦੱਸੀ ਇਹ?
ਇਹ ਬਜ਼ੁਰਗਾਂ ਨੇ।
ਤੁਹਾਡੇ ਬਜ਼ੁਰਗਾਂ ਨੇ ਦੱਸੀ ਵੀ ਉੱਥੇ ਪਰਾਤ 'ਚ ਸ਼ੱਕਰ ਪਾ ਕੇ ਉਹ ਰੱਖਦੇ ਸੀਗੇ ਤੇ ਉਹ ਦਿੰਦੇ ਸੀ।
ਉਹ ਰੱਖਦੀ ਉਹ ਚੱਲਦਾ ਜੀ। ਆਹ ਜੀ ਆ ਬਹੁਤ ਪੁਰਾਣੀ ਹੈ ਜੀ।
ਅੱਛਾ ਜੀ।
ਆਹ ਤਾਂ ਹੁਣ ਸਾਂਭ ਨਹੀਂ ਹੈਗੀ, ਪਰਿਵਾਰ ਇਹਨਾਂ ਦੇ ਆਲੇ ਦੁਆਲੇ ਆ।
ਇਹਨਾਂ ਦਾ ਪਰਿਵਾਰ ਗੋਕਲ ਚੰਦ ਜੀ ਦਾ ਉਹ?
ਉਹ ਪਤਾ ਨਹੀਂ ਹੁਣ ਕੋਈ ਕੋਈ ਕਹਿੰਦੇ ਦਿੱਲੀ ਆ, ਕੋਈ ਕਹਿੰਦਾ ਇੱਧਰ ਹੈ।
ਅੱਛਾ, ਇਹਨਾਂ ਦਾ ਪਰਿਵਾਰ ਜਿਹੜਾ ਹੈ।
ਜਾਣੀ ਇਹ ਮੁਸਲਮਾਨੀ, ਇਹ ਮੁਸਲਮਾਨੀ ਬਮਨਾੜੇ 'ਚ ਹਲੇ ਵੀ ਹੈਗੀ।
ਨਹੀਂ, ਗੋਕਲ ਚੰਦ ਤਾਂ ਹਿੰਦੂ ਸੀਗੇ ਨਾ?
ਹਾਂ, ਇਹਨਾਂ ਦੇ ਇਹਨਾਂ ਦਾ ਪਰਿਵਾਰ ਹੈਗਾ, ਜਾਣੀ ਪਤਾ ਨਹੀਂ ਵੀ
ਹਾਂ, ਕੁਛ ਕਹਿੰਦੇ ਦਿੱਲੀ 'ਚ ਹੈ, ਕੁਛ ਦੂਜਾ ਸਟੇਸ਼ਨ ਕਿਹੜਾ ਦੱਸਿਆ ਤੁਸੀਂ?
ਪਟਿਆਲਾ ਕੋਈ ਇੱਕਣਾ।
ਪਟਿਆਲੇ।
ਹਾਂ, ਜਾਣੀ ਹੁਣ ਇਹਦੀ ਸੰਭਾਲ ਨਹੀਂ ਹੈਗੀ ਜੀ, ਸੰਭਾਲ ਹੋਵੇ, ਪੁਰਾਣੀ ਵਿਰਾਸਤ ਹੈ ਇਹ।
ਦੇਖੋ ਜੀ, ਗੋਕਲ ਚੰਦ ਜੀ ਦਾ ਪਰਿਵਾਰ, ਜਿੱਦਾਂ ਕਿ ਇਹਦੀ ਇਤਿਹਾਸ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਤਾਂ ਉੱਨੀ ਸੌ ਸੱਤ ਦਾ ਇੱਥੇ ਜਿਹੜਾ ਬੋਰਡ ਲੱਗਿਆ ਸੀ ਉਹਦੇ 'ਤੇ ਕਹਿੰਦੇ ਉੱਨੀ ਸੌ ਸੱਤ ਲਿਖਿਆ ਹੋਇਆ ਸੀਗਾ, ਪੱਥਰ ਲੱਗਾ ਸੀਗਾ ਕੋਈ।
ਹਾਂ ਜੀ, ਇੱਥੇ ਲੱਗੇ ਜੀ ਉਹ ਉਹ ਸਾਹਮਣੇ ਉਹ ਤੋੜਤਾ ਜੀ ਉਹ।
ਕਿੱਥੇ ਲੱਗਾ ਸੀ? ਇੱਧਰ ਲੱਗਾ ਸੀ। ਅੱਛਾ, ਉਹ ਲੋਕਾਂ ਨੇ ਤੋੜ ਦਿੱਤਾ।
ਹਾਂ ਜੀ,
ਆ ਇੱਥੇ ਮੈਨੂੰ ਕਿਸੇ ਨੇ ਦੱਸਿਆ ਵੀ ਉੱਨੀ ਸੌ ਸੱਤ ਜਿਹੜਾ ਹੈ ਸੰਨ ਲਿਖਿਆ ਹੋਇਆ ਸੀਗਾ। ਤਾਂ ਇਹ ਗੋਕਲ ਚੰਦ ਜੀ ਦਾ ਪਰਿਵਾਰ ਜਿਹੜਾ ਕਿਤੇ ਵੀ ਹੋਏਗਾ, ਇਸ ਵੀਡੀਓ ਨੂੰ ਦੇਖਦਾ ਹੈ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕੁਛ ਨਾ ਕੁਛ ਆਪਣਾ ਵਿਚਾਰ ਰੱਖੇ, ਆਪਣੀ ਹਾਜ਼ਰੀ ਲਵਾਓ। ਇਹ ਕਹਿੰਦੇ ਨੇ ਬਾਈ ਜੀ ਵੀ ਸ਼ਾਇਦ ਉਹ ਦਿੱਲੀ ਜਾਂ ਕਿਤੇ ਪਟਿਆਲੇ ਕੁਛ ਰਹਿੰਦੇ ਨੇ, ਇਸ ਤਰ੍ਹਾਂ ਦੀ ਗੱਲਬਾਤ ਤੱਕ ਦਾ ਇਹਨਾਂ ਨੂੰ ਪਤਾ ਹੈ। ਔਰ ਸ਼ੱਕਰ ਵਾਲੀ ਗੱਲ ਜਿਹੜੀ ਇਹਨਾਂ ਨੇ ਦੱਸੀ ਵੀ ਸ਼ੱਕਰ ਦੀ ਪਰਾਤ ਰੱਖਦੇ ਸੀਗੇ ਔਰ ਸ਼ੱਕਰ ਜਿਹੜੀ ਹੈ ਉਹ ਦਿੰਦੇ ਸੀਗੇ। ਇੱਥੇ ਗੱਡੇ ਰੁਕਦੇ ਸੀ ਔਰ ਰੌਣਕ ਹੁੰਦੀ ਸੀ ਪੂਰੀ।
ਪੂਰੀ। ਹਾਂਜੀ, ਆ ਰਹਿਣ ਰਾਤ ਨੂੰ ਰਹਿੰਦੇ ਜੀ। ਹੁਣ ਤਾਂ
ਤੁਸੀਂ ਆਪਣੀ ਸੋਝੀ 'ਚ ਨੂੰ ਜਦੋਂ ਤੁਸੀਂ ਬਚਪਨ 'ਚ ਦੇਖਿਆ, ਜਦੋਂ ਤੋਂ ਵੀ ਦੇਖਿਆ, ਤਾਂ ਉਹ ਇਸੇ ਹਾਲਾਤ 'ਚ ਸੀਗਾ ਉਦੋਂ ਦਾ
ਨਹੀਂ ਜਦ ਸੀ ਸੀ ਆ, ਹੁਣ ਤਾਂ ਹੋ ਗਏ ਉੱਪਰ ਪਿੱਪਲ ਉੱਗ ਗਿਆ, ਕੁਛ ਹੋ ਗਏ, ਹੁਣ ਤਾਂ ਜਾਣੀ ਇਹਦਾ ਖਤਮ ਜਿਹਾ ਹੀ ਆ।
ਜਿਹੜਾ ਲਾਸਟ ਤੁਸੀਂ ਦੇਖਿਆ ਇਹਨੂੰ, ਉਹ
ਪੁਰਾਣੀ ਵਿਰਾਸਤ ਆ, ਜਿਵੇਂ ਸਾਹਮਣੇ ਸਾਂਭਣ ਵਾਲੇ ਚਾਹੀਦਾ ਜੀ।
ਇਹਨੂੰ ਸਾਂਭਿਆ ਜਾਣਾ ਚਾਹੀਦਾ।
ਪਹਿਲਾਂ ਚੁਬਾਰਾ ਹੁੰਦਾ ਤਾ ਉੱਪਰ, ਚੁਬਾਰਾ ਉੱਪਰ ਹੁੰਦਾ ਤਾ ਜੀ।
ਹਾਂ ਹਾਂ,
ਹੁਣ ਚੁਬਾਰਾ ਵੀ ਢਾਹ ਢੂਹ ਤਾ ਉੱਪਰ ਤੇ
ਗਿਰ ਗਿਆ ਪਏ ਉਹ, ਜਦੋਂ ਉਹਨੂੰ ਪੁੱਛਿਆ ਨਹੀਂ ਕਿਸੇ ਨੇ।
ਗਿਰ ਗਿਆ। ਹੁਣ ਕੋਈ ਹੈ ਹੀ ਨਹੀਂ ਜੀ
ਤਾਂ
ਅਸਲ 'ਚ। ਜਿਹਨੂੰ ਸੰਭਾ ਸੰਭਾਲਿਆ ਜਾਵੇ ਪੁਰਾਣੀ ਵਿਰਾਸਤ। ਹੁਣ ਛੋਟੇ ਛੋਟੇ ਨਿਆਣਿਆਂ ਨੂੰ ਪਤਾ ਵੀ ਨਹੀਂ ਹੈਗਾ ਵੀ ਕੋਈ ਯਾਰ ਇਹਦੇ ਕਿਆ ਚੀਜ਼ ਆ।
ਆ ਗੋਕਲ ਚੰਦ ਜੀ ਤਾਂ ਚਲੇ ਗਏ, ਉਹ ਕੰਮ ਵੀ ਕਰ ਗਏ ਉਹਨਾਂ ਨੇ। ਦੇਖੋ, ਇਹ ਸਾਰਿਆਂ ਵਾਸਤੇ ਖੁੱਲ੍ਹਾ ਸੀ ਕਿ ਵਪਾਰੀਆਂ ਵਾਸਤੇ ਖੁੱਲ੍ਹਾ ਸੀਗਾ?
ਨਹੀਂ ਨਹੀਂ, ਸਾਰੇ ਖਾਤਰ
ਸਾਰਿਆਂ ਵਾਸਤੇ ਕੋਈ।
ਸਾਰਿਆਂ ਵਾਸਤੇ, ਕੋਈ ਵੀ ਇੱਥੇ ਰੁਕ ਸਕਦਾ ਸੀਗਾ, ਰੈਣ ਬਸੇਰਾ ਸੀਗਾ ਇਹ।
ਜਿਹੜਾ ਮਰਜ਼ੀ। ਹਾਂ, ਅੰਦਰ ਪੈਂਦੇ ਦੀ ਸਾਰਾ ਕੁਛ
ਉਹਨਾਂ ਨੇ ਸਮਾਜ ਸੇਵਾ ਲਈ ਬਣਾਤਾ ਗੋਕਲ ਚੰਦ ਜੀ ਨੇ ਵੀ ਰਾਹਗੀਰ ਜਾਂਦੇ ਨੇ, ਸੜਕ ਨਾਲ ਲੱਗਦੀ ਹੈ, ਯਾਤਰੀਆਂ ਵਾਸਤੇ ਇਹ ਉਹਨਾਂ ਨੇ ਸਥਾਨ ਬਣਾਇਆ ਸੀਗਾ ਗੋਕਲ ਚੰਦ ਜੀ ਨੇ ਬੜੀ ਚੰਗੀ ਭਾਵਨਾ ਦੇ ਨਾਲ।
ਬਣਾ ਤਾ ਜੀ, ਬਣਾਇਆ ਬਾਈ। ਹਾਂਜੀ।
ਇਹਨਾਂ ਦੇ ਪਰਿਵਾਰ ਦੇ ਵਿਅਕਤੀ ਜੇਕਰ ਕੋਈ ਵੀ ਇਸ ਵੀਡੀਓ ਨੂੰ ਦੇਖਦਾ ਹੈ, ਬਬਨਾੜੇ ਪਿੰਡ ਤੋਂ ਗੋਕਲ ਚੰਦ ਜੀ ਸੀਗੇ, ਤਾਂ ਜ਼ਰੂਰ ਕਮੈਂਟ ਕਰਕੇ ਟਿੱਪਣੀ ਕਰਿਓ। ਆਹ ਦੇਖੋ ਜੀ, ਉਹ ਖੂਹ ਹੈ, ਪ੍ਰਾਚੀਨ ਖੂਹ। ਇੱਥੇ ਗੱਡੇ ਖੜ੍ਹਦੇ ਸਨ ਕਪਾਹ ਦੇ ਲੱਦੇ ਹੋਏ, ਭਰੇ ਹੋਏ। ਪੂਰੀ ਰੌਣਕ ਸੀ। ਬਰੋਟਿਆਂ ਦੀ ਛਾਂ ਹੇਠਾਂ ਕਾਫੀ ਕਾਰੋਬਾਰੀ ਲੋਕ ਇੱਥੇ ਰੁਕਦੇ ਸਨ, ਬਹਿੰਦੇ ਸਨ, ਵਿਸ਼ਰਾਮ ਕਰਦੇ ਸਨ। ਔਰ ਵਿਸ਼ਰਾਮ ਕਰਨ ਤੋਂ ਬਾਅਦ ਉਹ ਬਾਮਨਾੜਾ ਪਿੰਡ ਵਾਲੇ ਗੋਕਲ ਚੰਦ ਜੀ ਦੀ ਕਪਾਹ ਜਿਹੜੀ ਹੈ, ਉਹ ਕਪਾਹ ਦੇ ਵਪਾਰੀ ਸਨ, ਤਾਂ ਉਹ ਕਪਾਹ ਗੱਡਿਆਂ 'ਤੇ ਲੋਡ ਹੋ ਕੇ ਇੱਥੇ ਤੋਂ, ਇਸ ਸਥਾਨ ਤੋਂ ਦਿੱਲੀ ਵੱਲ ਨੂੰ ਗੱਡੇ ਰਵਾਨਾ ਹੁੰਦੇ ਸੀਗੇ। ਉਹ ਕਿਹੋ ਜਿਹਾ ਦੌਰ ਰਿਹਾ ਹੋਏਗਾ, ਕਿਹੋ ਜਿਹਾ ਸਮਾਂ ਰਿਹਾ ਹੋਏਗਾ। ਔਰ ਇਸ ਸਥਾਨ ਬਾਰੇ ਤੁਸੀਂ ਆਪਣੀ ਟਿੱਪਣੀ ਦੇਣੀ ਹੈ, ਕੀ ਇਹਦਾ ਹੋ ਸਕਦਾ ਹੈ ਜਿਸ ਨੂੰ ਕਿਸ ਨੂੰ ਇਸ ਸਥਾਨ ਬਾਰੇ ਹੋਰ ਵਧੇਰੇ ਜਾਣਕਾਰੀ ਵੀ ਹੈ ਤਾਂ ਉਹ ਜਾਣਕਾਰੀ ਵੀ ਜਿਹੜੀ ਹੈ ਸਾਡੇ ਨਾਲ ਸਾਂਝੀ ਕਰੀ ਜਾਵੇ। ਇੱਕ ਪਾਸਾ ਥੋੜ੍ਹਾ ਜਿਹਾ ਰਹਿ ਗਿਆ ਸੀਗਾ, ਮੈਂ ਤੁਹਾਨੂੰ ਦਿਖਾਉਂਦਾ। ਇੱਧਰਲੇ ਪਾਸੇ ਇੱਕ ਪੌੜੀ ਜਾ ਰਹੀ ਹੈ, ਇਹ ਪੌੜੀ ਉੱਪਰ ਨੂੰ ਜਾ ਰਹੀ ਹੈ ਜੀ। ਆਹ ਦੇਖੋ ਜੀ, ਆਹ ਪੌੜੀ ਉੱਪਰ ਜਾ ਰਹੀ ਹੈ।
ਆਹ ਦੇਖੋ ਜੀ, ਪੌੜੀ ਉੱਪਰ ਨੂੰ ਜਾ ਰਹੀ ਹੈ। ਮੈਂ ਤੁਹਾਨੂੰ ਉੱਪਰਲੇ ਪਾਸੇ ਨੂੰ ਜਾ ਕੇ ਦਿਖਾਉਂਦਾ। ਔਰ ਇਹ ਪੌੜੀ ਜਿਹੜੀ ਆ ਉੱਪਰ ਆ ਗਈ। ਉੱਪਰੋਂ ਦੀ ਸਥਾਨ ਇਹ ਇਸ ਤਰੀਕੇ ਦਾ ਦਿਖਦਾ ਹੈ। ਹਾਲਾਂਕਿ ਇਹਦੇ ਅੱਗੇ ਨਹੀਂ ਮੈਂ ਜਾਵਾਂਗਾ ਕਿਉਂਕਿ ਇਹ ਪੁਰਾਣਾ ਸਥਾਨ ਹੈ ਔਰ ਕਾਫੀ ਡੈਮੇਜ ਹੋਇਆ ਹੋਇਆ, ਪਰ ਉੱਪਰੋਂ ਦੀ ਸਥਾਨ ਮੈਂ ਤੁਹਾਨੂੰ ਦਿਖਾ ਦਿੱਤਾ ਕਿ ਇਸ ਤਰੀਕੇ ਦਾ ਇਹ ਸਥਾਨ ਹੈ। ਇਹ ਪੌੜੀ ਥੱਲਿਓਂ ਦੀ ਉੱਪਰ ਵੱਲ ਨੂੰ ਆ ਰਹੀ ਹੈ। ਉਹ ਬੈਠਕ ਜਿਹੜੀ ਹੈ, ਇੱਥੇ ਤੋਂ ਹੀ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਹਾਲਾਂਕਿ ਝਾੜੀਆਂ ਤੇ ਰੁੱਖ ਵਿੱਚ ਆ ਰਹੇ ਨੇ। ਇਹ ਉੱਪਰਲੇ ਪਾਸੇ ਵੀ ਕੁਝ ਲੋਕ ਰੁਕਦੇ ਹੋਣਗੇ, ਬਹਿੰਦੇ ਹੋਣਗੇ ਇਸ ਪ੍ਰਾਂਗਣ ਦੇ ਵਿੱਚ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਵਲੌਗ? ਅਸੀਂ Balle Balle Films & Records ਤੋਂ ਆਪਣੀ ਪੁਰਾਣੀ ਵਿਰਾਸਤ, ਵਿਰਸਾ, ਇਹਨਾਂ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਜਿਨ੍ਹਾਂ ਵੱਲ ਕਿਸੇ ਦਾ ਧਿਆਨ ਨਹੀਂ ਹੈ। ਅਸੀਂ ਆਪਣੇ ਸਰੋਤਿਆਂ ਦੇ, ਆਪਣੇ ਦਰਸ਼ਕਾਂ ਦੇ ਉਹਨਾਂ ਸਥਾਨਾਂ ਨੂੰ ਅਤੇ ਉੱਥੋਂ ਦੇ ਕੁਝ ਇਤਿਹਾਸ ਬਾਰੇ ਜੋ ਵੀ ਸਾਨੂੰ ਜਾਣਕਾਰੀ ਇਕੱਠੀ ਅਸੀਂ ਕਰ ਪਾਉਂਦੇ ਹਾਂ ਕੁਝ ਤੁਹਾਡੇ ਮਾਧਿਅਮ ਤੋਂ। ਫਿਰ ਕਿਸੇ ਇਸੇ ਤਰ੍ਹਾਂ ਦੇ ਵਲੌਗ ਦੇ ਨਾਲ ਦੁਬਾਰਾ ਤੋਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਰਾਜੇਸ਼ ਚੋਪੜਾ ਨੂੰ Balle Balle Films & Records ਤੋਂ ਇਜਾਜ਼ਤ ਦਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।